ਇੱਥੇ ਜੀ ਟਾਵਰ ਲਾ ਰਹੇ ਆ ਸੰਧੂ ਕਲੋਨੀ 'ਚ, ਸਾਰਾ ਪਰਿਵਾਰ ਇੱਥੇ ਖੜਾ ਹੋਇਆ। ਇਹਨਾਂ ਦਾ ਕੋਲ ਆਈ ਸੀ ਕਿ ਜੀ ਇਹ ਅਵੈਧ ਤਰੀਕੇ ਦੇ ਨਾਲ ਟਾਵਰ ਲਾ ਰਹੇ, ਕਿ ਕੋਈ ਇਹਨਾਂ ਨੇ ਪਰਮਿਸ਼ਨ ਨਹੀਂ ਲਈ। ਨਾਲ ਦੇ ਘਰ ਨੂੰ ਵੀ ਪਤਾ, ਧੱਕੇ ਦੇ ਨਾਲ ਇਹਨਾਂ ਸਾਰਾ ਸਮਾਨ ਸਮੂਨ ਉੱਪਰ ਚੜਾਇਆ। ਹੁਣ ਮੌਕੇ ਤੇ ਆਏ, ਇਹਨਾਂ ਨਾਲ ਗੱਲ ਕੀਤੀ, ਕਹਿੰਦੇ ਭਾਜੀ ਅਸੀਂ ਟਾਵਰ ਨਹੀਂ ਲਾਵਾਂਗੇ, ਬਟ ਇਹ ਹੈ ਕਿ ਸਮਾਨ ਨੀਚੇ ਨਹੀਂ ਉਤਾਰਦੇ। ਉਹ ਕਹਿੰਦੇ ਅਸੀਂ ਲਿਖ ਕੇ ਦੇ ਦਿੰਦੇ, ਟਾਵਰ ਨਹੀਂ ਲਾਵਾਂਗੇ, ਬਟ ਇਹ ਸਮਾਨ ਇਹਨਾਂ ਨੇ ਇੰਨੀ ਕਿਹਾ ਵਾ, ਤੁਸੀਂ ਟਾਵਰ ਆਪਣਾ ਜਿਹੜਾ ਆ ਸਮਾਨ ਜਿਹੜਾ ਅਸੀਂ ਤੁਹਾਨੂੰ ਬੰਦੇ ਦੇ ਦਿੰਦੇ ਆ, ਇਹਨੂੰ ਸਮਾਨ ਇੱਕ ਵਾਰੀ ਥੱਲੇ ਲਾ ਦਿਓ, ਕਿਉਂਕਿ ਲੱਗ ਗਿਆ ਮੁੜ ਕੇ ਕੀ ਕਹਿੰਦੇ ਇਹਨਾਂ ਲੱਗਣ ਨਹੀਂ ਦੇਣਾ। ਔਰ ਤੁਹਾਨੂੰ ਵੀ ਪਤਾ ਇਹ ਇੰਨੇ ਕਿ ਦਾ ਰੇਡੀਏਸ਼ਨ ਹੈਗਾ ਵਾ, ਬੱਚੇ ਅਹ, ਕਿ ਬੁੱਢੇ ਸਾਰੇ ਇੱਥੇ ਰਹਿੰਦੇ ਆ, ਸਿਗਨਲ ਸਾਰਾ ਭਾਈਚਾਰਾ ਸਾਡਾ ਆਪਣਾ ਆ, ਸਾਰਾ ਪਰਿਵਾਰ ਇੱਥੇ ਹੀ ਖੜਾ ਵਾ ਔਰ ਸਾਰਿਆਂ ਨੇ ਮੰਗ ਇਹੀ ਹੈ ਕਿ ਜੀ ਅਸੀਂ ਟਾਵਰ ਨਹੀਂ ਲਾਉਣ ਦੇਣਾ।
ਤੇ ਕਿਹੜਾ ਏਰੀਆ ਪੈਂਦਾ ਜੀ?
ਇਹ ਸੰਧੂ ਕਲੋਨੀ ਹੈ ਜੀ।
ਕਿੰਨੇ ਨੰਬਰ ਗਲੀ?
ਇਹ ਪੰਜ ਨੰਬਰ ਗਲੀ ਹੈ ਜੀ।
ਤੇ ਕੋਈ ਪਰਮਿਸ਼ਨ ਵਗੈਰਾ ਲਿੱਤੀ ਗਈ?
ਕੋਈ ਪਰਮਿਸ਼ਨ ਨਹੀਂ ਲਈ ਜੀ, ਸਾਰਾ ਸਾਰੀ ਗਲੀ ਇੱਥੇ ਖੜੀ ਹੈ ਜੀ, ਸਾਰੀ ਮਹੱਲਾ ਹੀ ਪੂਰਾ ਖੜਾ ਜੀ ਇੱਥੇ।
ਤੇ ਪ੍ਰਸ਼ਾਸਨ ਨਾਲ ਕੋਈ ਗੱਲ ਹੋਈ ਤੁਹਾਡੀ?
ਪਰ ਪ੍ਰਸ਼ਾਸਨ ਨੂੰ ਕਾਲ ਕਰਤਾ ਜੀ, ਇੱਕ ਸੌ ਬਾਰਾਂ ਤੇ ਕਾਲ ਵੀ ਕਰਤੀ, ਐਸਐਚਓ ਸਾਹਿਬ ਨਾਲ ਵੀ ਗੱਲ ਹੋ ਗਈ ਹੈ ਜੀ।
ਅੱਛਾ, ਤੇ ਕੋਈ ਆਇਆ ਸੀ ਮੌਕੇ ਤੇ?
ਜੀ ਬਸ ਆ ਰਹੇ ਆ ਜੀ ਹੁਣ, ਅ, ਕੋਲ ਹੋ- ਗੱਲ ਗੱਲ ਹੋ ਗਈ ਹੈ, ਕਹਿੰਦੇ ਆ ਰਹੇ ਜੀ।
ਠੀਕ ਹੈ, ਤੇ ਉੱਪਰ ਕਿੰਨਾ ਸਮਾਨ ਪਿਆ ਸੀ, ਤੁਸੀਂ ਚੈੱਕ ਕੀਤਾ ਸੀ?
ਹਾਂਜੀ, ਪੂਰਾ ਟਾਵਰ ਦਾ ਸਮਾਨ ਹੈ ਜੀ ਉੱਪਰ, ਦੋ ਬੰਦੇ ਲੇਬਰ ਵੀ ਵਸ ਗਈ। ਹੁਣ ਲੇਬਰ ਵਾਲੇ ਥੱਲੇ ਆਏ ਆ, ਉਹਨਾਂ ਨੂੰ ਮੌਕੇ ਤੇ ਪਿਆਰ ਨਾਲ ਕਿਹਾ ਜੀ ਕਿ ਤੁਸੀਂ ਆ ਜਾਓ, ਥੱਲੇ ਆ ਜਾਓ ਜੀ, ਅਸੀਂ ਟਾਵਰ ਨਹੀਂ ਲਾਉਣ ਦੇਣਾ।
ਹੈਲੋ, ਹਾਂਜੀ ਸਰ,
ਉਹ ਮੌਕੇ ਤੇ ਚਲੇ ਗਏ ਨੇ। ਹੁਣ ਸਾਨੂੰ ਇਹ ਹੋਇਆ ਕਿ ਰਾਤ ਨੂੰ ਇਹਨਾਂ ਨੇ ਸਾਰਾ ਸਮਾਨ ਚੜਾ ਲਿਆ ਕਿ ਰਾਤੋਂ ਰਾਤ ਇਹਨਾਂ ਨੇ ਅਟਰਾ- ਅ, ਲਗਵਾ ਦੇਣਾ ਜੀ।
ਮੈਂ ਰੋਹਿਤ ਅਰੋੜਾ ਸਮਾਜ ਸੇਵੀ ਬੋਲ ਰਿਹਾ ਜੀ।
ਅੱਛਾ ਜੀ, ਤੇ ਹੁਣ ਕੀ ਮੰਗ ਹੈ ਤੁਹਾਡੀ?
ਮੰਗ ਇਹੀ ਹੈ ਕਿ ਇਹਨਾਂ ਨੂੰ ਕੋਈ ਸਮਾਨ ਥੱਲੇ ਲਾ ਦੇਣ, that's it.
ਹਾਂਜੀ ਹਾਂਜੀ।
ਸਾਨੂੰ ਕੋਈ ਬਾਕੀ ਕਿ ਟਾਵਰ ਨਹੀਂ ਲੱਗਣ ਦੇਣਾ ਜੀ ਅਸੀਂ।
ਤੇ ਸਭ ਤੋਂ ਗੱਲ ਇਹ ਹੈ ਕਿ ਵੀ ਦੇਖੋ, ਜਿਹੜੇ ਇਸ ਏਰੀਆ ਦੇ ਵਿੱਚ ਜਿਹੜੇ ਲੋਕੀ ਰਹਿੰਦੇ ਨੇ, ਬਹੁਤ ਹੀ ਨੋਰਮਲ ਹਾਰਡ ਵਰਕ ਕਰਨ ਵਾਲੇ, ਤੇ ਇੱਕ ਤਾਂ ਇੱਕ ਤਾਂ ਸੁਵਿਧਾ ਦੀ ਵੀ ਪ੍ਰੋਬਲਮ ਆ, ਤੇ ਜਿਹੜੀ ਚੀਜ਼ ਟਾਵਰ ਇੱਥੇ ਲਾ ਰਹੇ ਨੇ, ਪਹਿਲੀ ਗੱਲ ਤਾਂ ਇਹਨਾਂ ਨੂੰ ਆਸ ਪੜੋਸ ਦੇ ਜਿੰਨੇ ਵੀ ਬੰਦੇ ਨੇ ਉਹਨਾਂ ਕੋਲ ਸਹਿਮਤੀ ਲੈ ਕੇ ਫਿਰ ਇੱਕ ਜੋ ਸਰਕਾਰੀ ਰੂਲਸ ਐਂਡ ਰੈਗੂਲੇਸ਼ਨਸ ਨੇ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ। ਬਟ ਇਹਨਾਂ ਨੇ ਕੋਈ ਵੀ ਰੂਲਸ ਐਂਡ ਰੈਗੂਲੇਸ਼ਨਸ ਫੋਲੋ ਨਹੀਂ ਕੀਤੀਆਂ ਨੇ, ਤੇ ਜੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਕਿ ਕੈਂਸਰਸ, ਬਹੁਤ ਸਾਰੇ ਇੱਦਾਂ ਦੀ ਬਿਮਾਰੀਆਂ ਨੇ ਜਿਹੜਾ ਕਿ ਸਾਹਮਣਾ ਕਰਨਾ ਪੈਣਾ। ਤੇ ਮਜ਼ਦੂਰ ਗਰੀਬ ਤਬਕਾ ਦੇ ਲੋਕ ਨੇ ਜਿਹੜੇ ਕਿ ਅਹ, ਬਹੁਤ ਹਾਰਡ ਵਰਕ ਕਰਕੇ ਆਪਣਾ ਬੱਚਿਆਂ ਨੂੰ ਤੇ ਆਪਣਾ ਪਾਲਣ ਪੋਸ਼ਣ ਕਰਦੇ ਨੇ, ਤੇ ਕੱਲ੍ਹ ਨੂੰ ਜੇ ਬਿਮਾਰੀ ਦਾ ਸ਼ਿਕਾਰ ਹੁੰਦੇ ਨੇ ਤੇ ਉਹਦੇ 'ਚ ਕਿੱਦਾਂ ਸਰਵਾਈਵ ਕਰ ਪਾਉਣਗੇ? ਤੇ ਇਸ ਚੀਜ਼ ਨੂੰ ਲੈ ਕੇ ਤੇ ਆਪਾਂ ਅਪੀਲ ਕੀਤੀ ਆ ਇਹਨਾਂ ਨੂੰ ਵੀ ਕਿ ਤੁਸੀਂ ਇਸ ਚੀਜ਼ ਨੂੰ ਪਹਿਲਾਂ ਤਾਂ ਅਹ, ਹੁਣ ਜਲਦ ਤੋਂ ਜਲਦ ਬੰਦ ਕਰੋ, ਤੇ ਕੁਝ ਸਮਾਨ ਇਹਨਾਂ ਦਾ ਹਜੇ ਉੱਪਰ ਪਿਆ ਹੋਇਆ, ਤੇ ਪ੍ਰਸ਼ਾਸਨ ਨਾਲ ਵੀ ਅਹ, ਗੱਲ ਹੋਈ ਆ ਤੇ ਉਹ ਵੀ ਐਕਸ਼ਨ ਲੈ ਰਹੇ ਨੇ, ਤੇ ਜਲਦ ਤੋਂ ਜਲਦ ਇਸ ਚੀਜ਼ ਤੇ ਕਾਰਵਾਈ ਕੀਤੀ ਜਾਵੇ। ਤੇ ਬਾਕੀ ਤਾਂ ਜਿਹੜੀ ਚੀਜ਼ ਹੈ ਕਿ ਵੀ ਇਹੋ ਜਿਹੀ ਹਰਕਤ ਹੋਰ ਵੀ ਹੋਰ ਵੀ ਲੁਧਿਆਣੇ ਦੇ ਸ਼ਹਿਰਾਂ ਦੇ ਵਿੱਚ ਲੋਕੀ ਨਾ ਕਰਨ। ਟਾਵਰ ਵਰਗੀ ਚੀਜ਼ ਜਿਹੜੀ ਉਹਨਾਂ ਬਹੁਤ ਸਾਰੀ ਗੰਭੀਰ ਬਿਮਾ- ਅਹ ਬਿਮਾਰੀਆਂ ਨੂੰ ਆ- ਆਵੇਦਨ ਕਰਦੀ ਨੇ, ਤੇ ਉਸ ਦੇ ਨਾਲ ਸਮਾਜ ਦੇ ਵਿੱਚ ਬਹੁਤ ਹੀ ਬੁਰਾ ਪ੍ਰਭਾਵ ਪੈਂਦਾ ਵਾ। ਤੇ ਅਸੀਂ ਸਮਾਜ ਦੇ ਵਿੱਚ ਜਿੱਥੇ ਰਹਿਣਾ ਵਾ, ਸਿਰਫ ਪੈਸੇ ਕਮਾਉਣ ਵੱਲ ਧਿਆਨ ਨਾ ਦਈਏ, ਆਸ ਪੜੋ- ਪੜੋਸ ਦੇ ਲੋਕੀ ਤੇ ਗਰੀਬ ਤਬਕੇ ਸਾਰੋਂ ਨਾਲ ਲੈ ਕੇ ਚੱਲੀਏ ਕਿ ਕਿਸੇ ਨਾਲ ਸਾਡੇ ਕੋਈ ਕੰਮ ਕਰਨ ਦੇ ਨਾਲ ਕੋਈ ਇਫੈਕਟ ਨਾ ਹੋਵੇ, ਕਿਸੇ ਨੂੰ ਬਿਮਾਰੀਆਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਲਈ ਮੇਰੇ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਰਹੂਗੀ ਕਿ ਤੁਸੀਂ ਕੋਈ ਵੀ ਟਾਵਰ ਜਾਂ ਇਹੋ ਜਿਹੇ ਕੋਈ ਵੀ ਕੰਮ ਕਰਨਾ ਜਿਹਦੇ ਨਾਲ ਤੁਸੀਂ ਆਮਦਨ ਕਰੋ, ਬਟ ਉਹਦੇ ਨਾਲ ਤੁਹਾਡੇ ਆਸ-ਪਾਸ ਦੇ ਲੋਕਾਂ ਨੂੰ ਤੇ ਕੋਈ ਬੁਰਾ ਪ੍ਰਭਾਵ ਨਾ ਪਵੇ, ਇਸ ਦਾ ਜ਼ਰੂਰ ਅਸੀਂ ਧਿਆਨ ਰੱਖੀਏ।
ਕਹਿ ਸਕਦੇ ਚੰਦ ਪੈਸਿਆਂ ਨੂੰ ਲੈ ਕੇ ਲੋਕਾਂ ਦੀ ਜ਼ਿੰਦਗੀ ਜਿਹੜੀ ਹੈ ਖਤਰੇ 'ਚ ਪਾਈ ਜਾ ਰਹੀ ਹੈ।
ਬਿਲਕੁਲ, ਇਹ ਅੱਜ ਕੱਲ੍ਹ ਦੀ ਲੋਕਾਂ ਦੀ ਬਹੁਤ ਵੱਡੀ ਜਿਹੜੀ ਸਮੱਸਿਆ, ਜਿਹੜੀ ਮਨੋਭਾਵ ਨੇ, ਉਹ ਬਦਲ ਰਹੀ ਆ, ਕਿਉਂਕਿ ਲੋਕੀ ਪੈਸੇ ਵੱਲ ਭੱਜ ਰਹੇ ਨੇ, ਨਾ ਸਮਾਜ ਨਾਲ ਨਾ ਕਿਸੇ ਤਬਕੇ ਨਾਲ ਕੋਈ ਵੀ ਸੰਬੰਧ ਨਹੀਂ ਰੱਖਦੇ ਨੇ, ਸਿਰਫ ਉਹਨਾਂ ਨੂੰ ਪੈਸਾ। ਮੈਂ ਕਹਿੰਦਾ ਪੈਸਾ ਤਾਂ ਇੱਕ ਹੈ ਸਾਰ ਬੰਦੇ ਨੂੰ ਸਮਾਜ 'ਚ ਸਰਵਾਈਵ ਕਰਨ ਲਈ ਚਾਹੀਦਾ, ਬਟ ਉਹਦੇ ਨਾਲ ਸਾਨੂੰ ਸਮਾਜਿਕ ਮੇਲ ਵਿਵਹਾਰ ਵੀ ਰੱਖਣਾ ਚਾਹੀਦਾ ਤੇ ਸਾਡੇ ਕਿਸੇ ਵੀ ਕੰਮ ਦੇ ਨਾਲ ਕਿਸੇ ਵੀ ਦੂਜੇ ਤਬਕੇ ਨੂੰ ਜਾਂ ਸਮਾਜ ਨੂੰ ਕੋਈ ਵੀ ਅਸਰ ਨਾ ਪਵੇ। ਬਿਮਾਰੀਆਂ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ, ਇੰਨੀ ਬਿਮਾਰੀਆਂ ਵੱਧ ਰਹੀਆਂ ਨੇ ਕਿ ਉਹਦਾ ਇਲਾਜ ਕਰਨਾ ਵੀ ਬਹੁਤ ਮੁਸ਼ਕਿਲ ਹੈ ਤੇ ਉਹਦੀ ਦਵਾਈਆਂ ਦੇ ਖਰਚੇ ਇੱਕ ਆਮ ਇਨਸਾਨਾਂ ਨੂੰ ਸਰਵਾਈਵ ਕਰਨਾ ਬਹੁਤ ਮੁਸ਼ਕਿਲ ਹੈ, ਕਿਉਂਕਿ ਕਮਾ ਕੇ ਘਰ ਦਾ ਗੁਜ਼ਾਰਾ ਕਰਨਾ ਹੀ ਬਹੁਤ ਮੁਸ਼ਕਿਲ ਹੈ। ਤਾਂ ਸਾਨੂੰ ਇਸ ਚੀਜ਼ ਵੱਲ ਖਾਸ ਕਰ ਸਾਰੇ ਸ਼ਹਿਰ ਵਾਸੀਆਂ ਨੂੰ ਧਿਆਨ ਦੇਣਾ ਚਾਹੀਦਾ ਕਿ ਸਾਡੇ ਕਿਸੇ ਵੀ ਕੰਮ ਨਾਲ ਕਿਸੇ ਹੋਰ ਵੀ ਤਬਕੇ ਜਾਂ ਸਮਾਜ ਨੂੰ ਕੋਈ ਅ, ਬੁਰਾ ਪ੍ਰਭਾਵ ਨਾ ਪਵੇ।
ਪਰਿਵਾਰ ਵੱਲੋਂ ਫੋਨ ਆਇਆ, ਜਦੋਂ ਜਦੋਂ ਪਰਿਵਾਰ ਕਿਤੇ ਦੁੱਖਾਂ ਦੇ ਵਿੱਚ ਜਾਂ ਤਕਲੀਫਾਂ ਦੇ ਵਿੱਚ ਹੁੰਦਾ ਤੇ ਸਮਾਜ ਸੇਵੀ ਉਹ ਹੁੰਦਾ ਜਿਹੜਾ ਪਰਿਵਾਰ ਦੇ ਨਾਲ ਜਾ ਕੇ ਖੜਦਾ। ਇੱਥੇ ਟਾਵਰ ਲੱਗ ਰਿਹਾ ਜੋ ਕਿ ਪ੍ਰੇਮ ਵਿਹਾਰ ਅੱਠ ਨੰਬਰ ਗਲੀ 'ਚ ਇਹਨਾਂ ਨੇ ਪਹਿਲਾਂ ਵੀ ਟਾਵਰ ਲਵਾਇਆ ਹੋਇਆ, ਉੱਥੇ ਵੀ ਕਮਰੇ ਕਿਰਾਏ ਤੇ ਦਿੱਤੇ ਹੋਏ ਨੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਜਤਿੰਦਰ ਜੀ, ਮੈਂ ਡਿਪਟੀ ਕਮਿਸ਼ਨਰ ਸਾਹਿਬ ਦੇ ਦਫ਼ਤਰ 'ਚ ਕੰਪਲੇਂਟ ਦੇ ਕੇ ਆਇਆ ਕਿ ਜੋ ਪੁਲਿਸ ਦੀਆਂ ਗੱਲਾਂ ਨਾ ਮੰਨਦੇ ਹੋਏ ਗੈਰ ਕਾਨੂੰਨੀ ਕੰਮ ਕਰੇਗਾ, ਉਹਦੇ ਤੇ ਭੋਲਾ ਪਰਚਾ ਦਰਜ ਕਰਾਏਗਾ। ਇਹ ਟਾਵਰ ਲਵਾ ਰਹੇ ਨੇ, ਮੇਰੀ ਇੱਕੋ ਇੱਕ ਮੰਗ ਹੈ, ਸਮਾਨ ਥੱਲੇ ਉਤਰਵਾ ਲੈਣ, ਸਾਡੀ ਗੱਲ ਖਤਮ। ਜੇ ਸਮਾਨ ਥੱਲੇ ਨਹੀਂ ਉਤਰਦਾ ਤੇ ਇੱਥੇ ਦਰੀਆਂ ਪਾ ਕੇ ਬਹਿ ਕੇ ਪਰਮਾਨੈਂਟ ਬੈਠੇ ਆ ਜਿੰਨੀ ਦੇਰ ਤੱਕ ਸਮਾਨ ਨਹੀਂ ਉਤਰਦਾ। ਦੂਜੀ ਗੱਲ ਜਤਿੰਦਰ ਜੀ, ਜੋ ਕਿ ਪ੍ਰੇਮ ਵਿਹਾਰ ਅੱਠ ਨੰਬਰ ਗਲੀ 'ਚ ਪਹਿਲਾਂ ਵੀ ਟਾਵਰ ਲੱਗਿਆ ਇਹਨਾਂ ਦੀ ਪ੍ਰਾਪਰਟੀ 'ਚ, ਚਲੋ ਜਿਹੜਾ ਲੱਗ ਗਿਆ ਉਹਨੂੰ ਕੁਛ ਨਹੀਂ ਕਹਿ ਸਕਦੇ। ਹੁਣ ਜੇ ਇੱਥੇ ਵੀ ਟਾਵਰ ਦਾ ਸਮਾਨ ਉੱਤੇ ਪਿਆ ਰਿਹਾ ਤੇ ਇਹ ਮੈਂ ਤੁਹਾਨੂੰ ਆਪ ਕਹਿਣਾ ਕਿ ਇੱਥੇ ਟਾਵਰ ਲੱਗ ਜਾਏਗਾ। ਅਸੀਂ ਟਾਵਰ ਨਹੀਂ ਲੱਗਣ ਦੇਣਾ, ਅਸੀਂ ਇੱਥੇ ਦੇ ਬੱਚਿਆਂ ਨੂੰ ਬਿਮਾਰ ਨਹੀਂ ਹੋਣ ਦੇਣਾ, ਇੱਥੇ ਦੀ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਬਿਮਾਰ ਨਹੀਂ ਹੋਣ ਦੇਣਾ। ਜੋ ਕਿ ਤੁਸੀਂ ਸਰਚ ਵੀ ਮਾਰ ਸਕਦੇ ਹੋ ਕਿ ਟਾਵਰ ਦੇ ਨਾਲ ਕਿਹੜੇ ਕਿਹੜੇ ਕੋਡ ਹੈ ਜਿਹੜੇ ਇਨਸਾਨ ਨੂੰ ਲੱਗਦੇ ਨੇ। ਬਾਕੀ ਥਾਣੇ ਤੋਂ ਫੋਨ ਆਇਆ, ਥਾਣੇ ਜਾਵਾਂਗਾ, ਸਤਿਕਾਰਯੋਗ ਮੁਲਾਜ਼ਮ ਹੈ, ਉਹਨਾਂ ਦੀ ਗੱਲ ਜ਼ਰੂਰ ਸੁਣਾਂਗਾ, ਪਰ ਇਹ ਚੀਜ਼ ਦੀ ਮੈਂ ਗਰੰਟੀ ਦਿੰਦਾ ਤੁਹਾਨੂੰ ਜਤਿੰਦਰ ਜੀ, ਉਨੀ ਦੇਰ ਤੱਕ ਨਹੀਂ ਉੱਠਾਂਗਾ ਜਿੰਨੀ ਦੇਰ ਤੱਕ ਉੱਪਰ ਦਾ ਸਮਾਨ ਥੱਲੇ ਨਹੀਂ ਆ ਜਾਏਗਾ।
ਨਹੀਂ, ਥਾਣੇ ਵਾਲੇ ਦਾ ਫੋਨ ਕਿਉਂ ਤੁਹਾਨੂੰ ਆਇਆ?
ਉਹ ਜਿਹੜੇ ਕੰਪਨੀ ਵਾਲੇ ਨੇ ਚਾਹੇ ਇਹ ਨੇ, ਉਹ ਥਾਣੇ ਜਾ ਕੇ ਬੈਠੇ ਨੇ, ਥਾਣੇ ਤੋਂ ਫੋਨ ਕਰਾ ਰਹੇ ਨੇ।
ਕਹਿ ਸਕਦੇ ਇੱਕ ਤੋਂ ਗਲਤੀ ਕੀਤੀ, ਉੱਪਰ ਤੁਹਾਡੇ ਉੱਪਰ ਕੰਪਲੇਂਟ ਕਰਾਈ ਗਈ।
ਤੇ ਕੋਈ ਗੱਲ ਨਹੀਂ ਯਾਰ, ਬੰਦੇ ਦਾ ਅਧਿਕਾਰ ਹੈ ਕੰਪਲੇਂਟ ਕਰਾਉਣਾ। ਫਿਰ ਸਾਨੂੰ ਜਾਗਰੂਕਤਾ ਤੇ ਸਾਨੂੰ ਸਮਾਜ ਸੇਵੀ ਕੌਣ ਕਹੇਗਾ ਜੇ ਅਸੀਂ ਪ੍ਰਸ਼ਾਸਨ ਦੇ ਸਾਹਮਣੇ ਨਹੀਂ ਲਿਆਵਾਂਗੇ? ਲੈ ਕੇ ਆਏ ਆ, ਪ੍ਰੇਮ ਵਿਹਾਰ ਅੱਠ ਨੰਬਰ ਗਲੀ 'ਚ ਵੀ ਇਹਨਾਂ ਦੇ ਟਾਵਰ ਲੱਗਾ ਹੋਇਆ ਹੈ।
ਉਹ ਵੀ ਗੈਰ ਕਾਨੂੰਨੀ ਹੈ। ਕਿਉਂ ਲੱਗ ਗਿਆ? ਕਿਹਦੀ ਸ਼ਹਿ ਤੇ ਲੱਗਾ ਹੈ? ਜੇ ਹੁਣ ਇੱਥੇ ਵੀ ਨਹੀਂ ਰੋਲਾ ਪਾਇਆ ਜਾਏਗਾ, ਇੱਥੇ ਵੀ ਲੱਗ ਜਾਏਗਾ। ਕੌਣ ਜ਼ਿੰਮੇਦਾਰ ਹੈ? ਜਦੋਂ ਇੱਥੇ ਦੇ ਬੱਚੇ ਜਾਂ ਕਿਸੇ ਗਰਭਵਤੀ ਜਨਾਨੀ ਦੇ ਕੁਝ ਪ੍ਰੋਬਲਮ ਹੋ ਗਈ ਜਵਾਕ ਨੂੰ, ਇਹ ਜ਼ਿੰਮੇਦਾਰ ਨੇ? ਆਪ ਦਾ ਪਰਿਵਾਰ ਲਿਆ ਕੇ ਰੱਖਣ ਇੱਥੇ। ਮੈਂ ਮੰਨਦਾ ਲਾਲ ਟਾਵਰ ਜਾਓ।
ਇਹਨਾਂ ਨਾਲ ਕੋਈ ਗੱਲਬਾਤ ਕੀਤੀ ਜਿਹੜੇ ਮਕਾਨ ਮਾਲਕ?
ਮੇਰੀ ਸਿਰਫ ਇੱਥੇ ਇੱਕ ਅ, ਵਿਕਾਸ ਕੀ ਅਰੁਣ ਜੀ ਨੇ, ਜਿਹੜੇ ਇਸ ਜਗ੍ਹਾ ਦੇ ਓਨਰ ਨੇ, ਮੈਂ ਅਰੁਣ ਜੀ ਨੂੰ ਇੱਕ ਹੀ ਗੱਲ ਕਹੀ ਹੈ, ਅਰੁਣ ਤੂੰ ਮੇਰੇ ਭਰਾਵਾਂ ਵਰਗਾ ਹੈ, ਜਿਹੜਾ ਸਮਾਨ ਉੱਪਰ ਪਿਆ ਹੈ, ਇਹਨੂੰ ਥੱਲੇ ਉਤਰਵਾ ਲੈ। ਮੈਂ ਸਾਰਿਆਂ ਦੇ ਵੱਲੋਂ ਕਹਿੰਦਾ ਕਿ ਇਹਨਾਂ ਨੂੰ ਮੈਂ ਸਾਰਿਆਂ ਨੂੰ ਆਪਣੇ ਆਪਣੇ ਘਰੇ ਭੇਜ ਦੂੰਗਾ। ਕੀ ਯਾਰ ਇਹ ਪਰਿਵਾਰ ਨੇ, ਇਹ ਭੇਡ ਬੱਕਰੀਆਂ ਨਹੀਂ ਹੈ, ਇਹ ਜਾਨਵਰ ਨਹੀਂ ਹੈ ਜਿਨ੍ਹਾਂ ਨੂੰ ਇੱਥੇ ਰੋਡਾਂ ਤੇ ਖੜਾ ਕੀਤਾ ਜਾ ਰਿਹਾ ਕਿ ਇੱਕ ਸਿਰਫ ਬੰਦੇ ਦੀ ਗਲਤੀ ਕਰਕੇ। ਜਤਿੰਦਰ ਜੀ, ਅੱਜ ਦੇ ਟਾਈਮ 'ਚ ਪੈਸਾ ਇੰਨਾ ਇਹਨਾਂ ਵਾਸਤੇ ਲੋਕਾਂ ਵਾਸਤੇ ਹੋ ਗਿਆ ਹੈ ਕਿ ਆਪ ਦਾ ਢਿੱਡ ਭਰਨ ਵਾਸਤੇ ਦੂਜੇ ਬੰਦੇ ਦੀ ਪਰਵਾਹ ਨਹੀਂ ਕਰਨੀ। ਪੈਸਾ ਨਾਲ ਨਹੀਂ ਜਾਂਦਾ, ਇਨਸਾਨੀਅਤ ਵੀ ਖੱਟਣੀ ਜ਼ਰੂਰੀ ਹੈ।
ਅਗਰ ਸੁਣਵਾਈ ਨਾ ਹੋਈ, ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਜੇ ਸੁਣਵਾਈ ਨਾ ਹੋਈ, ਫਿਰ ਦਰੀਆਂ ਵਿਛਣਗੀਆਂ, ਬੈਠੇ ਆ ਸਾਰੇ ਜਣੇ ਬੈਠੇ ਆ। ਦਰੀਆਂ ਵਿਛਣਗੀਆਂ, ਦਰੀਆਂ ਵਿਛਣਗੀਆਂ। ਆਹ ਸਾਰਾ ਪਰਿਵਾਰ ਖੜਾ ਹੈ, ਇਹ ਸਾਰਾ ਪਰਿਵਾਰ ਖੜਾ ਹੈ।
ਤੇ ਜਿਹੜਾ ਸਮਾਨ ਉੱਪਰ ਪਿਆ, ਤੁਸੀਂ ਚੈੱਕ ਕੀਤਾ ਸੀ ਆਪ?
ਭਾਜੀ, ਮੈਂ ਮੈਨੂੰ ਕਿਸੇ ਦੀ ਪ੍ਰਾਪਰਟੀ 'ਚ ਜਾਣ ਦਾ ਅਧਿਕਾਰ ਨਹੀਂ ਹੈ। ਜੇ ਸਮਾਨ ਉੱਪਰ ਪਿਆ, ਮੇਰੇ ਭਰਾ ਦੱਸ ਰਹੇ ਨੇ ਕਿ ਇਹ ਬੇਵਕੂਫ ਨਹੀਂ ਹੈ, ਜਿਨ੍ਹਾਂ ਨੇ ਦੇਖਿਆ ਤਾਂ ਦੱਸ ਰਹੇ ਹੈ। ਉਹ ਟਾਵਰ ਰਾਤੋਂ ਰਾਤ ਲੱਗ ਜਾਏਗਾ ਜੇ ਸਮਾਨ ਉੱਤੇ ਪਿਆ ਰਹੇਗਾ। ਇਹ ਚੀਜ਼ ਬਾਰੇ ਵੀ ਪਤਾ ਹੈ।
ਉੱਧਰ ਵੀ ਇੱਦਾਂ ਹੀ ਲੱਗਿਆ ਜੀ ਟਾਵਰ। ਉੱਥੇ ਹੀ ਰਹਿੰਦਾ ਸੀ, ਉੱਥੇ ਲਵਾਇਆ ਇਹਨਾਂ ਨੇ ਟਾਵਰ। ਉੱਥੋਂ ਆਪਾਂ ਖਾਲੀ ਕਰਕੇ ਇੱਧਰ ਆ ਗਏ, ਫਿਰ ਇੱਧਰ ਫਿਰ ਲਵਾ ਰਹੇ ਟਾਵਰ। ਹੁਣ ਕਿੱਥੇ ਜਾਵਾਂਗੇ ਅਸੀਂ?
ਮੈਂ ਸਾਨੂੰ ਜੀ ਇਸ ਏਰੀਆ ਦੇ ਵਿੱਚੋਂ ਫੋਨ ਆਇਆ ਪਰਿਵਾਰ ਦਾ, ਸਾਡਾ ਇਹ ਪਰਿਵਾਰ ਹੀ ਹੈ, ਸੰਧੂ ਕਲੋਨੀ ਵੀ ਸਾਡਾ ਪਰਿਵਾਰ ਹੈ ਜੀ ਸਾਰਾ ਇਹ। ਇੱਥੋਂ ਫੋਨ ਆਇਆ ਕਿ ਤੇ ਨਜਾਇਜ਼ ਟਾਵਰ ਲੱਗ ਰਿਹਾ ਹੈ। ਇੱਥੇ ਆ ਕੇ ਅਸੀਂ ਪਤਾ ਕੀਤਾ ਸਾਰਾ ਕੁਝ, ਕਹਿੰਦੇ ਪਹਿਲਾਂ ਸਮਾਨ ਨੀਚੇ ਪਿਆ ਸੀ, ਇਹਨਾਂ ਨੇ ਹੁਣੇ ਸਮਾਨ ਉੱਪਰ ਚੜਾਤਾ।